ਚੜ੍ਹ ਜਾਓ, ਚੜ੍ਹ ਜਾਓ। ਆਹ ਦੇਖੋ ਸਾਡੇ ਮੰਮੀ ਆ, ਪਾਪਾ, ਆਪਾਂ ਦੋਨੇ ਆ ਤੇਜ਼। ਉਹ ਸਾਡੇ ਬੂਈ ਹੋਣੀ ਹਲੇ ਉਹ ਫਿਰ ਵੀ ਸਹੀ ਆ। ਮੇਰੇ ਮਾਮਾ ਜੀ ਹੋਣੀ ਉਹ ਬੜੀ ਪਿੱਛੇ, ਤੁਹਾਨੂੰ ਮੈਂ ਜ਼ੂਮ ਕਰਕੇ ਦਿਖਾਨਾ, ਤੁਹਾਨੂੰ ਕਿਤੇ ਵੀ ਨਹੀਂ ਦਿਸਣਗੇ। ਆਹ ਮੇਰੇ ਬੂਈ ਹੋਣੀ ਆ ਤੇ ਉਹ ਤਾਂ ਕਿਤੇ ਵੀ ਨਹੀਂ ਦਿਸ ਰਹੇ। ਮੇਰੇ ਮਾਮਾ ਜੀ ਹੋਣੀ ਬੜੀ ਸਲੋ ਆ। ਮੇਰੇ ਭਰਾ ਹੋਣੀ ਸਾਡੇ ਤੋਂ ਵੀ ਤੇਜ਼ ਆ, ਉਹ ਬੜੀ ਅੱਗੇ ਪਹੁੰਚੇ ਹੋਏ ਦਿਸਦੇ ਹੋਣੀ। ਆਹ ਦੇਖੋ, ਬੜੇ ਵੱਡੇ ਪਹਾੜ ਤੇ ਚੜ੍ਹੇ ਆ, ਐਨ ਉੱਥੋਂ ਆਏ ਆ ਤੇ ਹਲੇ ਉਹ ਉੱਪਰ ਜਾਣਾ। ਤੁਹਾਨੂੰ ਨੇੜੇ ਲੱਗਦਾ ਹੋਊਗਾ ਵੀਡੀਓ 'ਚੋਂ, ਪਰ ਹੈ ਬੜਾ ਦੂਰ।
ਸਿੱਧੇ ਦਿਮਾਗ ਨੂੰ ਜਾਂਦੀ ਨਹੀਂ ਉੱਥੇ।
ਆਹ ਦੇਖੋ ਜੀ, ਕਿੰਨਾ ਵਧੀਆ ਇੱਧਰ ਵਿਊ। ਉਹ ਦੇਖੋ ਜੀ ਅੱਗੇ ਬਰਫ਼ ਦੇ ਪਹਾੜ।
ਭਾਜੀ, ਕਿੰਨੀ ਉੱਪਰ ਜਾਣਾ ਹੈ? ਭਾਜੀ ਦਾ ਦਿਨ ਜਿੱਦਾਂ ਪਤਾ ਨਹੀਂ ਕੀ।
ਆਕਸੀਜਨ ਗੇਨ ਕਰ ਰਹੇ ਹਾਂ, ਆਕਸੀਜਨ।
ਉਹ ਦੇਖੋ ਉੱਧਰ ਵੀ ਜੀ ਬਰਫ਼ ਵਾਲੇ ਪਹਾੜ।
ਜਿੱਥੇ ਤੱਕ ਜਾ ਹੋਇਆ, ਉਹ ਬਰਫ਼ ਦੇਖ ਕੇ ਆਉਣੀ ਆਪਾਂ।
ਲੈ ਆਹ ਦੇਖੋ ਮੇਰੇ
ਐਵੇਂ ਬਸ ਇੱਥੋਂ ਰਾਜੀ ਆਪਾਂ ਥੱਲੇ ਚੱਲ ਜਾਣਾ, ਆ ਜਾ।
ਇੱਥੋਂ ਦੀ ਮੇਰੇ ਮੰਮਾ ਨੇ ਤਾਂ ਥੱਲੇ ਚਲ ਜਾਣਾ।
ਹੈ ਚੜ੍ਹਾਈ ਆ,
ਥੱਲੇ ਜਾਣਾ ਬੜਾ ਜੀ ਔਖਾ ਆ। ਤੇ ਜੇ ਇਹਨਾਂ ਨੇ ਨੀਚੇ ਪਾਣੀ ਕੋਲ ਜਾਣਾ ਜੀ, ਪਾਣੀ ਇੰਨਾ ਠੰਡਾ ਆ।
ਇੱਥੋਂ ਚੜ੍ਹਾਈ ਆ ਥੋੜੀ ਜੀ।
ਆਪਾਂ ਹੁਣੀ ਹੁਣੀ ਬਰਫ਼ 'ਚੋਂ ਆਏ ਸੀ, ਹੁਣ Betaab Valley ਆ ਆਪਾਂ।
ਇੱਧਰ ਦੀ ਆ ਤੂੰ ਫੇ, ਪਰ ਉਹ ਲੰਬਾ ਵਾਟ ਪੈ ਜਾਣੀ ਆ।
ਤੇ ਚਲੋ, ਉਹ ਕਹਿੰਦੇ ਇੱਥੋਂ ਦੀ ਆਉਣਾ ਜੀ।
ਇੱਥੇ ਕਰ ਅੱਧ ਕੇ ਚੜ ਕੇ ਇੱਥੇ ਸਾਹ ਲੈ ਲੈ, ਫੇਰ ਅੱਧ ਕ ਆ ਜਾ।
ਇੱਥੋਂ ਤੁਸੀਂ ਸਾਫ਼ ਦੇਖ ਸਕਦੇ, ਢਲਾਣ ਬੜੀ ਤੇਜ਼ ਹੋਣੀ ਆ। ਨੀਚੇ ਦੀ ਫਿਰ ਤੋਂ ਨੀਚੇ ਆਉਣਾ ਪੈਣਾ। ਸਾਨੂੰ ਜਿੱਦ ਬੜੀ ਕੀਤੀ ਘੋੜਿਆਂ ਵਾਲਿਆਂ, ਕਹਿੰਦੇ ਆਜੋ ਆਜੋ। ਆਪਾਂ ਕਿਹਾ ਨਹੀਂ ਨਹੀਂ, ਸਾਰੀ ਕੁੜੀਆਂ ਕਹਿੰਦੀਆਂ ਸੀਗੀਆਂ ਕਿ ਆਪਾਂ ਘੋੜਿਆਂ ਤੇ ਆਉਣਾ, ਮੁੰਡਿਆਂ ਨੂੰ ਮਜ਼ਾ ਆਉਂਦਾ ਆ ਤੁਰ ਕੇ। ਆਹ ਦੇਖੋ ਜੀ, ਚੜ੍ਹ ਗਏ ਸਾਡੇ ਬੂਈ। ਹੈਲੋ ਕਰੋ ਬੂਈ। ਆ ਸਾਡੇ ਜਸ਼ਨ ਭਾਈ ਸਭ ਤੋਂ ਸ਼ਰਾਰਤੀ। ਚਲੋ okay guys, bye bye, I am here, bye bye.
आसमान की वादियों में।
Bye.